ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਗੱਗੋਬੂਹਾ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਗੁਰਜੰਟ ਦੇ ਕੋਲੇ ਆਏ ਆ ਦੋਸਤੋ, ਤੇ ਬਿਲਕੁਲ ਘਰੇਲੂ ਪਸ਼ੂ ਆ। ਘਰੇਲੂ ਪਸ਼ੂਆਂ ਦੇ ਵਿੱਚੋਂ ਦੋਸਤੋ ਇੱਕ ਪਹਿਲਣ ਝੋਟੀ ਸੂਈ ਆ, ਬਿਲਕੁਲ ਤਾਜ਼ੀ ਸੂਈ ਆ। ਤਕਰੀਬਨ ਟਾਈਮ ਆਪਾਂ ਪੁੱਛ ਲਾਂਗੇ ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ, ਜੇਰ ਹਜੇ ਪੈਣੀ ਬਾਕੀ ਆ। ਅੱਜ ਉੱਨੀ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ ਜੀ, ਕੋਈ ਚਾਰ ਕੁ ਵਜੇ ਸ਼ਾਮ ਦਾ ਸਮਾਂ ਹੈ। ਸੋ ਪੂਰੀ ਗੱਲਬਾਤ ਆਪਾਂ ਵੀਰ ਗੁਰਜੰਟ ਦੇ ਨਾਲ ਕਰ ਲਾਂਗੇ। ਗੱਗੋਬੂਹਾ ਤੋਂ ਦੋਸਤੋ ਬਿਲਕੁਲ ਵੱਡੇ ਭੁੱਚਰਾਂ ਨੂੰ ਜਿਹੜੀ ਸੜਕ ਆਉਂਦੀ ਆ, ਉਸ ਸੜਕ ਦੇ ਉੱਪਰ ਵੀਰ ਹੋਰਾਂ ਦਾ ਜਿਹੜਾ ਘਰ ਹੈਗਾ। ਸੋ ਘਰੇਲੂ ਮਾਲ ਆ, ਪਸੰਦ ਆਊਗੀ ਝੋਟੀ ਤੁਹਾਨੂੰ, ਪਸੰਦ ਆਈ ਚੀਜ਼ ਆਪਦਾ ਹੱਕ ਸਮਝ ਕੇ ਜਿਹੜੀ ਤਸੱਲੀ ਆ ਦੋਸਤੋ ਚੁਵਾਈ ਕਰਕੇ ਤੁਸੀਂ ਕਰ ਲੈਣੀ, ਠੀਕ ਆ। ਬਾਕੀ ਦਿਖਾ ਦਿੰਦੇ ਆ ਪੂਰੇ ਢੰਗ ਤਰੀਕੇ ਨਾਲ ਤੁਹਾਨੂੰ ਪ੍ਰੋਪਰ। ਆਓ ਕਰਦੇ ਆ ਗੱਲਬਾਤ। ਨੰਬਰ ਜਿਹੜੇ ਆ ਵੀਰ ਗੁਰਜੰਟ ਦੇ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਗੱਲਬਾਤ ਕਰ ਸਕਦੇ ਹੋ। ਆਜੋ ਜੀ, ਲੈ ਲੈਂਦੇ ਆ ਵੇਰਵਾ। ਸਭ ਤੋਂ ਪਹਿਲਾਂ ਵੀਰ ਗੁਰਜੰਟ, ਸਤਿ ਸ੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਹੋਰ ਵੀਰੇ ਠੀਕ ਠਾਕ?
ਚੜ੍ਹਦੀ ਕਲਾ ਜੀ, ਸਭ ਠੀਕ ਠਾਕ ਹੈ।
ਗੁਰਜੰਟ ਭਾਈ, ਪਸ਼ੂ ਘਰੇਲੂ ਮੱਝਾਂ ਦੇ ਵਿੱਚੋਂ ਅੱਜ ਆਪਾਂ ਇਹ ਝੋਟੀ ਸੇਲ ਕਰਦੇ ਪਏ ਆ,
ਹਾਂਜੀ, ਆਪਣੇ ਘਰ ਦੀ ਝੋਟੀ ਆ ਜੀ।
ਘਰ ਦੀ ਝੋਟੀ ਆ, ਠੀਕ ਆ।
ਹਾਂਜੀ।
ਤੇ ਤਕਰੀਬਨ ਪਹਿਲਣ ਝੋਟੀ ਸੂਈ ਆ।
ਹਾਂਜੀ।
ਉਮਰ ਵੱਲੋਂ ਦੇਖੀਏ ਤੇ ਮੂੰਹੋਂ ਦੰਦੋਂ ਦੀ ਵੀਰ ਜੀ ਕੀ ਹੋਵੇਗਾ?
ਇਹ ਚਾਰ ਕੁ ਸਾਲ ਦੀ ਹੋਊਗੀ ਹੁਣ।
ਚਾਰ ਕੁ ਸਾਲ ਵੀ ਚੌਗੀ ਹੋ ਸਕਦੀ ਹੈ ਨਾ, ਚਾਰ ਕੁ ਸਾਲ ਉਮਰ ਹੈਗੀ ਆ ਦੋਸਤੋ।
ਹਾਂਜੀ ਹਾਂਜੀ
ਤੇ ਸੂਆ ਪਹਿਲਾਂ, ਤੇ ਅੱਜ ਸੂਈ ਕਿੰਨੇ ਕੁ ਟਾਈਮ ਤੇ ਹੈ?
ਹਾਂਜੀ। ਇਹਨੂੰ ਘੰਟਾ ਕੁ ਹੋ ਗਿਆ ਸੂਈ ਨੂੰ ਜੀ।
ਘੰਟਾ ਹੋ ਗਿਆ।
ਹਾਂਜੀ ਹਾਂਜੀ, ਜਰ ਪੈਣੀ ਬਾਕੀ।
ਜੇਰ ਪੈਣੀ ਬਾਕੀ ਹਜੇ ਨਾ, ਜ਼ੋਰ ਸੁੱਟਣੀ ਬਾਕੀ ਹੈ।
ਹਾਂਜੀ
ਜ਼ੋਰ ਦੋਸਤੋ ਹਜੇ ਪੈਣੀ ਬਾਕੀ ਆ ਤੇ ਘੰਟਾ, ਠੀਕ ਆ ਜੀ, ਵਨ ਆਵਰ ਜਿਹੜਾ ਦੋਸਤੋ ਸਮਾਂ ਹੋਇਆ ਸੂਈ ਨੂੰ। ਤੇ ਥੱਲੇ ਬੱਚਾ ਜਿਹੜਾ ਕੱਟਾ ਆ ਗਿਆ ਨਾ, ਮੇਲ ਕਾਫ ਆ, ਕੱਟਾ ਹੈ।
ਹਾਂਜੀ।
ਤੇ ਝੋਟੀ ਆ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਭਰਾਵੋ, ਫੇਸ ਕੁਆਲਿਟੀ, ਮੂੰਹ ਮੱਥਾ ਤੁਸੀਂ ਆ ਵੇਖ ਕੇ ਚੈੱਕ ਕਰੋ, ਠੀਕ ਆ। ਤੇ ਬਹੁਤੇ ਵੀਰ ਸੂਏ ਸਵਾਏ ਪਸ਼ੂ ਦੀ ਡਿਮਾਂਡ ਬਹੁਤ ਕਰਦੇ ਆ, ਮੰਗ ਕਰਦੇ ਆ। ਸੋ ਉਹਨਾਂ ਵੀਰਾਂ ਲਈ ਖਾਸ ਤੌਰ ਤੇ ਆ, ਕਿਉਂਕਿ ਤਸੱਲੀ ਜਿਹੜੀ ਆ ਦੋਸਤੋ ਹੋ ਜਾਂਦੀ ਆ ਸੂਏ ਸਵਾਏ ਪਸ਼ੂ ਦੀ ਜ਼ਿਆਦੀ। ਤੇ ਫਿਲਹਾਲ ਕੱਦ ਕਾਠ ਦੀ ਜੇਕਰ ਗੱਲ ਕਰ ਲਈਏ ਤੇ ਮੀਡੀਅਮ ਹਾਈਟ ਤੁਸੀਂ ਝੋਟੀ ਦੀ ਮੰਨ ਲਓ, ਠੀਕ ਹੈ ਜੀ, ਮੀਡੀਅਮ ਹਾਈਟ ਆ ਤੇ ਰਾਜੀ ਆ। ਬਾਕੀ ਪਸ਼ੂ ਸੂਹ ਦੇ ਵਿੱਚ ਆ, ਜਿਵੇਂ ਅੱਜ ਘੰਟਾ ਕੁ ਹੋ ਗਿਆ ਸੂਈ ਨੂੰ। ਤੇ ਬਾਕੀ ਆਹ ਜਿਹੜਾ ਤੁਸੀਂ ਬੈਕ ਸਾਈਡ ਤੋਂ ਦੇਖ ਸਕਦੇ ਹੋ ਥਣ ਲੇਵਾ, ਠੀਕ ਆ। ਅੱਛਾ ਗੁਰਜੰਟ ਭਾਈ, ਝੋਟੀ ਘਰ ਦੀ ਆ ਤੇ ਮਾਂ ਮੂੰਹ ਦਾ ਕੀ ਰਿਕਾਰਡ ਰਿਹਾ, ਦੁੱਧ ਕਿੰਨਾ ਕੁ ਜਿਹੜਾ ਨਾਰਮਲ ਚੋਂਦੇ ਰਹੇ ਆ?
ਇਹਦੇ ਆ ਲੱਗ ਗਿਆ ਵੀ ਹੈ ਮੱਝ ਆਪਣੀ ਜਿਹੜੀ ਬੈਠੀ ਹੈ।
ਅੱਛਾ, ਮਦਰ ਇਹਦੀ ਕੋਲ ਹੀ ਆ,
ਹਾਂਜੀ, ਇਹਦੇ ਇਹਦੀ ਝੋਟੀ ਹੈ।
ਠੀਕ ਆ। ਆਹ ਜਿਹੜੀ ਦੋਸਤੋ ਇਹਦੀ ਮਦਰ ਆ, ਠੀਕ ਆ, ਜਿਹੜੀ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਆ ਸੇਲ ਵਿਕਰੀ ਦੇ ਲਈ ਅਵੇਲੇਬਲ ਆ, ਉਸ ਦੀ ਜਿਹੜੀ ਇਹ ਮਦਰ ਆ ਕਿੰਨਵੇਂ ਸੂਬੇ ਦੇ ਵਿੱਚ ਆ ਜੀ?
ਜਿਹੜੀ ਇਹ ਚੌਥੇ ਸੂਏ ਆ।
ਚੌਥੇ ਸੂਬੇ। ਇਹ ਪਹਿਲੇ ਦੂਜੇ ਸੂਬੇ ਦੀ ਹੋਏਗੀ? ਪਹਿਲੇ ਸੂਬੇ ਦੀ? ਪਹਿਲੇ ਸੂਬੇ ਦੀ ਜਿਹੜੀ ਇਸੇ ਮੱਝ ਦੀ ਜਿਹੜੀ ਆ ਝੋਟੀ ਤੁਹਾਨੂੰ ਦਿਖਾ ਰਹੇ ਆ ਜੀ। ਅੱਛਾ ਗੁਰਜੰਟ ਭਾਈ, ਕਿੰਨਾ ਕੁ ਦੁੱਧ ਵੈਸੇ ਨਾਰਮਲ ਹੈ ਇਹਦੀ ਮਾਂ ਦਾ?
ਇਹਦੇ ਥੱਲੇ ਅਸੀਂ ਚੌਦਾਂ ਕੁ ਲੀਟਰ ਚੋਂਦੇ ਰਹੇ ਹਾਂ।
ਚੌਦਾਂ ਕੁ ਲੀਟਰ, ਠੀਕ ਆ, ਠੀਕ ਆ।
ਹਾਂਜੀ, ਚੌਦਾਂ।
ਪਹਿਲਣ ਦੋਸਤੋ ਝੋਟੀ ਆ। ਬਾਕੀ ਗੁਰਜੰਟ ਭਾਈ ਨੂੰ ਖੋਲ ਕੇ ਦਿਖਾਈਏ, ਤੋੜ ਦਈਏ। ਪਹਿਲਣ ਝੋਟੀ ਆ ਦੋਸਤੋ, ਬਾਕੀ ਥਣ ਪੂਰਾ ਮੁੱਠੀ ਥਣ, ਤੇ ਦੁੱਧ ਦੀ ਹਰ ਵਾਰ ਆਪਾਂ ਗੱਲ ਕਰ ਲੈਂਦੇ ਆ ਦੋਸਤੋ, ਦੁੱਧ ਸੇਵਾ ਦਾ ਪਾਏ ਦਾ, ਚੰਗੀ ਸੇਵਾ ਕਰ ਲਓਗੇ ਤੇ ਪਹਿਲਣ ਝੋਟੀ ਆ ਵੀ ਜ਼ਿਆਦਾ ਨਹੀਂ ਤੇ ਘੱਟੋ ਘੱਟ ਵੀ ਚਲੋ ਦਸ ਦਸ ਲੀਟਰ, ਨੌ ਦਸ ਲੀਟਰ ਦੀ ਚੰਗੀ ਉਮੀਦ ਆਪਾਂ ਕਰ ਸਕਦੇ ਆ। ਠੀਕ ਹੈ, ਹਜੇ ਜ਼ੋਰ ਸੁੱਟਣੀ ਬਾਕੀ ਆ। ਬਾਕੀ ਇਹਦੀ ਵੀਡੀਓ ਪ੍ਰੋਪਰ ਵੀਰ ਨੂੰ ਵੀ ਕਹਿ ਦਾਂਗੇ ਵੀ ਬਣਾ ਕੇ ਜ਼ਰੂਰ ਥੋੜਾ ਜਿਹਾ ਕਿ ਸ਼ਾਰਟ ਰੱਖ ਲੂਗਾ। ਸੋ ਜਿਹੜਾ ਵੀਰ ਖਰੀਦੂਗਾ ਆਪਦਾ ਬਿਲਕੁਲ ਪ੍ਰੋਪਰ ਤੁਸੀਂ ਜ਼ੋਰ ਪਈ ਜਿਹੜੀ ਆ ਜ਼ੋਰ ਸੁੱਟੀ ਦੀ ਵੀ ਵੀਡੀਓ ਦੇਖ ਸਕਦੇ ਹੋ। ਠੀਕ ਆ, ਬਾਕੀ ਥਣ ਥੁਣ ਪ੍ਰੋਪਰ ਮੁੱਠੀ ਵਾਲਾ ਦੋਸਤੋ, ਚਾਰੇ ਥਣ, ਵਿੱਥੀ ਬੁੱਥੀ ਜਿਹੜੀ ਆ ਤਕਰੀਬਨ ਕੋਈ ਤਿੰਨ ਚਾਰ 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 ਇੰਚ ਜਿਹੜੀ ਵਿੱਥੀ ਹੈਗੀ ਆ। ਆਹ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਆਹ ਲਓ, ਬੰਨ ਦੋ ਜੀ, ਬੰਨ ਦੋ।
ਇੱਥੋਂ ਵਿਖਾ ਦਿਓ ਥਾਣਾ ਹੁਣ ਕਿੱਥਾਂ ਖੁੱਲੀ ਜੀ।
ਆਹ ਆਹ ਥੋੜਾ ਹੋਰ ਨਜ਼ਦੀਕੀ ਤੋਂ ਦਿਖਾ ਦਿੰਨੇ ਆ ਜੀ। ਆਹ ਦੇਖੋ, ਠੀਕ ਆ, ਥੋੜੀ ਜਿਹੀ ਭਲ ਭੁਲ ਜ਼ਰੂਰ ਨਜ਼ਰ ਆਊਗੀ ਦੋਸਤੋ, ਧੁੰਨ ਵਾਲੀ ਸਾਈਡ ਤੋਂ ਅੱਗੇ ਨੂੰ ਭਲ ਭੁਲ ਨਜ਼ਰ ਆਊਗੀ। ਠੀਕ ਆ, ਤੇ ਬਾਕੀ ਗੁਰਜੰਟ ਭਾਈ ਥੋੜਾ ਬਹੁਤਾ ਕੋਈ ਹਜੇ ਚਵਾ ਤਾਂ ਨਹੀਂ ਕੀਤਾ ਹੋਣਾ?
ਨਹੀਂ, ਹਜੇ ਨਹੀਂ ਕੀਤਾ ਜੀ।
ਠੀਕ ਆ, ਬਿਲਕੁਲ ਜ਼ੋਰ ਜ਼ੋਰ ਪੈਣ ਤੋਂ ਬਾਅਦ ਦੋਸਤੋ ਚਵਾਈ ਕੀਤੀ ਜਾਊਗੀ। ਤੇ ਬੰਨ ਲਓ ਜੀ। ਠੀਕ ਆ, ਆਹ ਲਓ। ਠੀਕ ਆ, ਅੱਛਾ ਮੁੱਲ ਵੀਰੇ ਕੀ ਡਿਮਾਂਡ ਕਰਦੇ ਫਿਰ?
ਡਿਮਾਂਡ ਇਹਦੀ ਵੀਰ ਅੱਸੀ ਹਜ਼ਾਰ ਚ ਦੇ ਦੇਣੀ ਹੈ।
ਅੱਸੀ ਹਜ਼ਾਰ ਚ।
ਹਾਂਜੀ, ਬਾਕੀ ਜੇ ਕੋਈ ਕੋਈ ਥੋੜਾ ਬਹੁਤਾ ਛੋੜ ਛੱਪਾ ਹੋ ਜਾਊਗਾ ਜੇ ਕੋਈ ਮੌਕੇ ਤੇ।
ਅੱਸੀ ਹਜ਼ਾਰ ਲੈਣ ਦੇਣੀ ਆ ਕਿ ਵਿੱਚੋਂ ਹੁੰਦਾ ਥੋੜਾ ਬਹੁਤਾ? ਠੀਕ ਹੈ ਜੀ, ਥੋੜਾ ਬਹੁਤਾ ਕੋਈ ਗੁੰਜਾਇਸ਼ ਹੋਈ ਤੇ ਉਹ ਮਾਨਤਨ ਹੋਊਗਾ ਵੀਰ ਕਹਿੰਦਾ।
ਹਾਂਜੀ
ਠੀਕ ਹੈ ਜੀ, ਅੱਸੀ ਹਜ਼ਾਰ ਮੁੱਲ ਕੀਤਾ, ਮੁੱਲ ਕੀਤਾ ਸਮਝ ਲਓ ਚਾਹੇ ਵੀਰਾਂ ਦਾ ਵੀ ਲੈਣ ਦੇਣੀ ਆ। ਠੀਕ ਆ, ਤੇ ਵਿੱਚੋਂ ਛੋੜ ਛਾਪਾ ਹੋ ਜੂ ਮੌਕੇ ਤੇ। ਸੋ ਬਿਲਕੁਲ ਤਾਜ਼ੀ ਸੂਈ ਆ ਦੋਸਤੋ, ਮਗਰ ਕੱਟਾ ਇੱਕ ਵਾਰੀ ਫੇਰ ਕਨਫਰਮ ਕਰਾ ਦਿੰਦੇ ਆ। ਤੇ ਬੋਲਦੇ ਆ ਵੀਰ ਗੁਰਜੰਟ ਨੰਬਰ ਆਪਣੇ।
ਇਕਿਆਸੀ ਚਾਰ ਅਠਾਹਠ ਤੇਤੀ ਤਿੰਨ ਪਚਾਸੀ।
ਹਾਂ ਠੀਕ ਹੈ ਵੀਰ, ਇਹ ਜਿਹੜੇ ਨੰਬਰ ਆ ਦੋਸਤੋ ਵੀਰ ਦੇ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦਿੰਦੇ ਆ। ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਹੋ, ਠੀਕ ਹੈ ਜੀ, ਸੰਪਰਕ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।